ਹਾਈ ਗਾਇਸ, ਤਾਂ ਸ਼ੁਰੂ ਕਰਦੇ ਹਾਂ ਐਪੀਸੋਡ 9 Sant marg. ਤਾਂ ਦੋਸਤੋ, ਪਰਮਾਤਮਾ ਸਤਿਗੁਰ ਜੀ ਕਹਿੰਦੇ ਹਨ ਕਿ ਸਾਨੂੰ ਆਪਣੇ ਧਿਆਨ ਨੂੰ ਅੱਖਾਂ ਪਿੱਛੇ ਤੀਸਰੇ ਤਿਲ 'ਤੇ ਟਿਕਾ ਕੇ ਉਸ ਮਾਲਕ ਦੇ ਨਾਮ ਦਾ ਸਿਮਰਨ ਕਰਕੇ ਫਿਰ ਆਪਣੇ ਫੈਲੇ ਹੋਏ ਧਿਆਨ ਨੂੰ ਵਾਪਸ ਉਲਟਾ ਕੇ ਅੱਖਾਂ ਪਿੱਛੇ ਇਕੱਠਾ ਕਰਨਾ ਚਾਹੀਦਾ ਹੈ। ਇਹ ਇਤਨਾ ਸਰਲ ਸਾਧਨ ਹੈ ਕਿ ਛੋਟੇ ਤੋਂ ਛੋਟੇ ਬੱਚੇ ਤੋਂ ਲੈ ਕੇ ਵੱਡੇ ਤੋਂ ਵੱਡੇ ਬੁੱਢੇ ਤੱਕ ਸਭ ਇਸ ਨੂੰ ਆਸਾਨੀ ਨਾਲ ਕਰ ਸਕਦੇ ਹਨ, ਕਿਉਂਕਿ ਸਿਮਰਨ ਕਰਨ ਦੀ ਆਦਤ ਤਾਂ ਕੁਦਰਤੀ ਹੀ ਸਭ ਨੂੰ ਪਈ ਹੋਈ ਹੈ। ਅਸੀਂ ਸੰਸਾਰ ਦੇ ਸਿਮਰਨ ਦੀ ਆਦਤ ਨੂੰ ਛੱਡ ਕੇ ਮਨ ਨੂੰ ਉਸ ਮਾਲਕ ਦੇ ਨਾਮ ਦੇ ਸਿਮਰਨ ਵਿੱਚ ਲਾਉਣਾ ਹੈ। ਪਰ ਜਿਸ ਵੇਲੇ ਸਿਮਰਨ ਦੁਆਰਾ ਸਾਡਾ ਖਿਆਲ ਉਲਟ ਕੇ ਅੱਖਾਂ ਪਿੱਛੇ ਇਕੱਠਾ ਹੁੰਦਾ ਹੈ ਤਾਂ ਮਨ ਇਸ ਥਾਂ ਟਿਕਦਾ ਜਾਂ ਠਹਿਰਦਾ ਨਹੀਂ, ਕਿਉਂਕਿ ਇਸ ਨੂੰ ਕੜੀ ਮੁੜੀ ਨੌ ਦੁਆਰਿਆਂ ਰਾਹੀਂ ਬਾਹਰ ਦੌੜਨ ਦੀ ਆਦਤ ਪਈ ਹੋਈ ਹੈ। ਅੰਦਰ ਹਨੇਰੇ ਵਿੱਚ ਉੱਭੀ ਥਾਂ 'ਤੇ ਮਨ ਨੂੰ ਖੜ੍ਹਾ ਕਰਨਾ ਬੜਾ ਔਖਾ ਹੋ ਜਾਂਦਾ ਹੈ। ਜਿੰਨਾ ਚਿਰ ਮਨ ਨੂੰ ਕਿਸੇ ਸਰੂਪ ਦੇ ਧਿਆਨ ਦਾ ਆਧਾਰ ਨਹੀਂ ਦਿੰਦੇ, ਉੱਥੇ ਠਹਿਰਾਉਣ ਵਾਲੀ ਕੋਈ ਚੀਜ਼ ਨਹੀਂ ਮਿਲਦੀ। ਸਾਡੇ ਧਿਆਨ ਨੂੰ ਉੱਥੇ ਠਹਿਰਨਾ ਬਹੁਤ ਕਠਿਨ ਹੋ ਜਾਂਦਾ ਹੈ। ਇਸ ਵਾਸਤੇ ਮਹਾਤਮਾ ਸਮਝਾਉਂਦੇ ਹਨ ਕਿ ਮਨ ਨੂੰ ਉੱਥੇ ਖੜ੍ਹਾ ਕਰਨ ਵਾਸਤੇ ਕਿਸੇ ਨਾ ਕਿਸੇ ਦੇ ਸਰੂਪ ਦਾ ਧਿਆਨ ਦੇਣਾ ਜ਼ਰੂਰੀ ਹੈ। ਜੇ ਸਿਮਰਨ ਨਾਲ ਮਨ ਇਕਾਗਰ ਹੋਵੇਗਾ ਅਤੇ ਧਿਆਨ ਨਾਲ ਅੰਦਰ ਠਹਿਰੇਗਾ ਤਾਂ ਸਵਾਲ ਪੈਦਾ ਹੋਇਆ ਹੈ ਕਿ ਧਿਆਨ ਕਿਸ ਦੇ ਸਰੂਪ ਦਾ ਕਰਨਾ ਹੈ। ਇਹ ਬੜੀ ਸੋਚ ਵਿਚਾਰ ਵਾਲੀ ਗੱਲ ਹੈ, ਕਿਉਂਕਿ ਜਿਸ ਦੇ ਵੀ ਸਰੂਪ ਦਾ ਧਿਆਨ ਦੇਵਾਂਗੇ, ਕੁਦਰਤੀ ਹੀ ਸਾਡਾ ਉਸ ਨਾਲ ਮੋਹ ਤੇ ਪਿਆਰ ਹੋ ਜਾਵੇਗਾ ਤੇ ਜਿਸ ਥਾਂ 'ਤੇ ਉਹ ਜਾਵੇਗਾ, ਅਸੀਂ ਵੀ ਉਸ ਦੇ ਮੋਹ ਪਿਆਰ ਦੇ ਬੱਧੇ ਹੋਏ ਉੱਥੇ ਹੀ ਜਾਵਾਂਗੇ।
ਇਸ ਗੱਲ ਤੇ ਸੋਚ ਵਿਚਾਰ ਕਰਨ ਲਈ ਅਸੀਂ ਸਾਰੇ ਸੰਸਾਰ ਨੂੰ ਆਪਣੀਆਂ ਅੱਖਾਂ ਅੱਗੇ ਰੱਖ ਕੇ ਦੇਖਦੇ ਹਾਂ ਕਿ ਕਿਹੜੀ ਚੀਜ਼ ਸਾਡੇ ਧਿਆਨ ਦੇ ਕਾਬਲ ਹੋ ਸਕਦੀ ਹੈ। ਜਿੰਨੀਆਂ ਵੀ ਦੁਨੀਆ ਦੀਆਂ ਚੀਜ਼ਾਂ ਬਣੀਆਂ ਹੋਈਆਂ ਹਨ, ਇਹ ਸਭ ਪੰਜਾਂ ਤੱਤਾਂ ਦੀਆਂ ਬਣੀਆਂ ਹੋਈਆਂ ਹਨ। ਹਰੇਕ ਚੀਜ਼ ਦੇ ਅੰਦਰ ਕੋਈ ਨਾ ਕੋਈ ਤੱਤ ਹੁੰਦਾ ਹੈ। ਮਨੁੱਖ ਜਾਤੀ ਦੇ ਅੰਦਰ ਪੰਜ ਤੱਤ ਹਨ। ਇਸ ਵਾਸਤੇ ਮਹਾਤਮਾ ਇਸ ਨੂੰ ਕੁੱਲ ਸ੍ਰਿਸ਼ਟੀ ਦਾ ਸਰਦਾਰ ਜਾਂ ਪੰਜਾਂ ਤੱਤਾਂ ਦਾ ਪੁਤਲਾ ਕਹਿੰਦੇ ਹਨ। ਤੱਤਾਂ ਦੀ ਦ੍ਰਿਸ਼ਟੀ ਤੋਂ ਸਾਰੀ ਕਾਇਨਾਤ ਨੂੰ ਪੰਜਾਂ ਕਿਸਮਾਂ ਵਿੱਚ ਵੰਡ ਸਕਦੇ ਹਾਂ। ਪਹਿਲੀ ਕਿਸਮ ਉਹ ਹੈ ਜਿਸ ਵਿੱਚ ਪਾਣੀ ਦਾ ਤੱਤ ਪ੍ਰਧਾਨ ਹੈ। ਜਿਸ ਤਰ੍ਹਾਂ ਸਭ ਫਲ, ਫੁੱਲ, ਰੁੱਖ, ਵੇਲ ਬੂਟੇ, ਸਬਜ਼ੀਆਂ ਆਦਿ ਜੇਕਰ ਅਸੀਂ ਪੰਜਾਂ ਤੱਤਾਂ ਦੇ ਪੁਤਲੇ ਹੋ ਕੇ ਰੁੱਖਾਂ, ਬੂਟਿਆਂ, ਤੁਲਸੀਆਂ ਤੇ ਪਿੱਪਲਾਂ ਆਦਿ ਦਾ ਧਿਆਨ ਕਰਾਂਗੇ ਤਾਂ ਅਸੀਂ ਉੱਨਤੀ ਨਹੀਂ ਕਰ ਸਕਦੇ, ਕਿਉਂਕਿ ਇਹਨਾਂ ਦਾ ਧਿਆਨ ਸਾਨੂੰ ਇਹਨਾਂ ਦੇ ਜਾਮੇ ਵਿੱਚ ਭਾਵ ਰੁੱਖਾਂ ਆਦਿ ਦੀ ਜੂਨੀ ਵਿੱਚ ਲੈ ਜਾਵੇਗਾ। ਇਸ ਲਈ ਕੁੱਲ ਬਨਸਪਤੀ ਸਾਡੇ ਧਿਆਨ ਦੇ ਲਾਇਕ ਨਹੀਂ। ਦੂਜੀ ਕਿਸਮ ਕੀੜੇ ਮਕੌੜੇ, ਸੱਪ, ਬਿੱਛੂ ਆਦਿ ਦੀ ਹੈ, ਜਿਨ੍ਹਾਂ ਦੇ ਅੰਦਰ ਦੋ ਤੱਤ ਪ੍ਰਿਥਵੀ ਤੇ ਅਗਨੀ ਪ੍ਰਬਲ ਹਨ। ਇਸ ਵਾਸਤੇ ਇਹ ਵੀ ਸਾਡੇ ਧਿਆਨ ਦੇ ਕਾਬਲ ਨਾ ਹੋਏ। ਤੀਸਰੀ ਕਿਸਮ ਪੰਛੀਆਂ ਦੀ ਹੈ, ਜਿਨ੍ਹਾਂ ਵਿੱਚ ਤਿੰਨ ਤੱਤ ਪਾਣੀ, ਅਗਨੀ ਤੇ ਹਵਾ ਪ੍ਰਬਲ ਹਨ। ਜੇਕਰ ਅਸੀਂ ਪੰਜਾਂ ਤੱਤਾਂ ਦੇ ਪੁਤਲੇ ਹੋ ਕੇ ਗੜਰਾ, ਮੋਰਾ, ਚਿੜੀਆਂ ਆਦਿ ਦਾ ਧਿਆਨ ਕਰਾਂਗੇ ਤਾਂ ਅਸੀਂ ਵੀ ਇਹਨਾਂ ਪੰਛੀਆਂ ਦੇ ਜਾਮੇ ਵਿੱਚ ਚਲੇ ਜਾਵਾਂਗੇ। ਸਾਡਾ ਮਕਸਦ ਤਾਂ ਮਨੁੱਖੀ ਜਾਮੇ ਤੋਂ ਵੀ ਉੱਪਰ ਜਾਣ ਦਾ ਹੈ। ਇਸ ਲਈ ਇਹ ਕਿਸਮ ਵੀ ਸਾਡੇ ਧਿਆਨ ਦੇ ਯੋਗ ਨਾ ਹੋਈ। ਚੌਥੀ ਕਿਸਮ ਪਸ਼ੂਆਂ ਦੀ ਹੈ, ਜਿਨ੍ਹਾਂ ਅੰਦਰ ਬੁੱਧੀ ਜਾਂ ਆਕਾਸ਼ ਨਹੀਂ, ਹੋਰ ਚਾਰੇ ਤੱਤ ਹਨ। ਜਿਸ ਦਾ ਧਿਆਨ ਧਰਾਂਗੇ, ਮੌਤ ਤੋਂ ਬਾਅਦ ਉਸੇ ਦਾ ਰੂਪ ਧਾਰਨਾ ਪਵੇਗਾ। ਇਸ ਵਾਸਤੇ ਗਾਵਾਂ, ਬੈਲ ਔਰ ਘੋੜੇ ਆਦਿ ਵੀ ਸਾਡੇ ਧਿਆਨ ਦੇ ਕਾਬਲ ਨਾ ਹੋਏ। ਪੰਜਵੀਂ ਕਿਸਮ ਇਨਸਾਨ ਦੀ ਆਪਣੀ ਹੈ ਅਤੇ ਹਰ ਮਨੁੱਖ ਵਿੱਚ ਪੰਜੇ ਤੱਤ ਹੁੰਦੇ ਹਨ। ਇਸ ਕਰਕੇ ਕੁਦਰਤੀ ਤੌਰ 'ਤੇ ਮਨ ਵਿੱਚ ਖਿਆਲ ਆਉਂਦਾ ਹੈ ਕਿ ਇਨਸਾਨ ਇਨਸਾਨ ਦਾ ਧਿਆਨ ਧਰੇ ਤਾਂ ਕਿਉਂ ਧਰੇ, ਖਾਸ ਕਰ ਅੱਜ ਕੱਲ੍ਹ ਦੇ ਸਮੇਂ ਵਿੱਚ ਜਦੋਂ ਸਭਨਾਂ ਦੇ ਇੱਕੋ ਜਿਹੇ ਹੱਕ ਹਨ। ਹੁਣ ਮਨੁੱਖ ਮਨੁੱਖ ਦਾ ਧਿਆਨ ਨਹੀਂ ਕਰਦਾ, ਦੇਵੀ ਦੇਵਤੇ ਕਿਸੇ ਨੇ ਦੇਖੇ ਨਹੀਂ, ਗਾਵਾਂ ਮੱਝਾਂ ਦੀ ਬੋਲੀ ਦਾ ਪਤਾ ਨਹੀਂ, ਮਾਲਕ ਦੇ ਸਰੂਪ ਦਾ ਪਤਾ ਨਹੀਂ। ਇਸ ਨੁਕਤੇ 'ਤੇ ਪਹੁੰਚ ਕੇ ਬਹੁਤ ਸਾਰੇ ਲੋਕ ਤਾਂ ਪਰਮਾਤਮਾ ਦੀ ਹੋਂਦ ਤੋਂ ਹੀ ਮੁਨਕਰ ਹੋ ਜਾਂਦੇ ਹਨ। ਬਾਕੀ ਦੇ ਇਸ ਉਲਝਣ ਵਿੱਚ ਫਸ ਜਾਂਦੇ ਹਨ ਕਿ ਕਿਹੜੀ ਚੀਜ਼ ਸਾਡੇ ਧਿਆਨ ਦੇ ਯੋਗ ਹੋ ਸਕਦੀ ਹੈ। ਮਹਾਤਮਾ ਬਹੁਤ ਸੁੰਦਰ ਮਿਸਾਲ ਦੇ ਕੇ ਸਮਝਾਉਂਦੇ ਹਨ ਕਿ ਜੇਕਰ ਇੱਕ ਕਮਰੇ ਅੰਦਰ ਬਹੁਤ ਸਾਰੇ ਰੇਡੀਓ ਪਏ ਹੋਏ ਹੋਣ, ਜਿਨ੍ਹਾਂ ਦਾ ਕਨੈਕਸ਼ਨ ਜਾਂ ਜੋੜ ਕਿਸੇ ਬੈਟਰੀ ਜਾਂ ਬਿਜਲੀ ਨਾਲ ਨਾ ਹੋਵੇ, ਤਾਂ ਅਸੀਂ ਕਦੇ ਵੀ ਕਿਸੇ ਦੇਸ਼ ਦੀਆਂ ਖਬਰਾਂ ਨਹੀਂ ਸੁਣ ਸਕਦੇ। ਜੇਕਰ ਉਹਨਾਂ ਨੂੰ ਕਿਸੇ ਬੈਟਰੀ ਜਾਂ ਬਿਜਲੀ ਨਾਲ ਜੋੜ ਦਈਏ ਤਾਂ ਜਿਸ ਦੇਸ਼ ਦੀਆਂ ਚਾਹੀਏ ਖਬਰਾਂ ਸੁਣ ਲਈਏ। ਇਸੇ ਤਰ੍ਹਾਂ ਅਸੀਂ ਉਹਨਾਂ ਮਾਲਕ ਦੇ ਭਗਤਾਂ ਔਰ ਪਿਆਰਿਆਂ ਦੀ ਖੋਜ ਕਰਨੀ ਹੈ, ਜਿਨ੍ਹਾਂ ਦੀ ਲਿਵ ਉਸ ਮਾਲਕ ਨਾਲ ਲੱਗੀ ਹੋਈ ਹੈ, ਕਿਉਂਕਿ ਉਹਨਾਂ ਨੇ ਆਪਣੀ ਭਗਤੀ ਤੇ ਪਿਆਰ ਦੇ ਬੱਝੇ ਵਾਪਸ ਜਾ ਕੇ ਉਸ ਪਰਮਾਤਮਾ ਨਾਲ ਮਿਲ ਜਾਣਾ ਹੈ। ਅਸੀਂ ਵੀ ਉਹਨਾਂ ਦੇ ਸਰੂਪ ਜਾਂ ਧਿਆਨ ਦੇ ਬੱਧੇ ਵਾਪਸ ਉਸੇ ਪਰਮਾਤਮਾ ਅੰਦਰ ਸਮਾ ਜਾਵਾਂਗੇ। ਗੁਰੂ ਅਰਜਨ ਦੇਵ ਜੀ ਸਮਝਾਉਂਦੇ ਹਨ ਕਿ ਗੁਰ ਕਾ ਧਿਆਨ ਕਰ ਪਿਆਰੇ, ਬਿਨਾਂ ਇਸਕੇ ਨਹੀਂ ਛੂਟਣਾ। ਮੈਂ ਉਸ ਪਰਮਾਤਮਾ ਨੂੰ ਦੇਖਿਆ ਹੈ, ਤੁਸੀਂ ਮੈਨੂੰ ਦੇਖਿਆ ਹੈ, ਇਸ ਲਈ ਤੁਸੀਂ ਵੀ ਉਸ ਪਰਮਾਤਮਾ ਨੂੰ ਦੇਖਿਆ ਹੈ ਅਤੇ ਜੋ ਮੈਨੂੰ ਵੇਖਦਾ ਹੈ ਉਸ ਨੂੰ ਵੇਖਦਾ ਹੈ ਜਿਸ ਨੇ ਮੈਨੂੰ ਘੱਲਿਆ ਹੈ। ਭਾਵ ਸਤਿਗੁਰ ਦੇ ਸਰੂਪ ਦੇ ਧਿਆਨ ਦੁਆਰਾ ਹੀ ਅਸੀਂ ਵਾਪਸ ਜਾ ਕੇ ਉਸ ਪ੍ਰਭੂ ਵਿੱਚ ਸਮਾਵਾਂਗੇ। ਧਿਆਨ ਧਰਨ ਨਾਲ ਸਾਡੀ ਸੁਰਤ ਨੂੰ ਅੱਖਾਂ ਪਿੱਛੇ ਠਹਿਰਨ ਦੀ ਆਦਤ ਪੈਂਦੀ ਹੈ। ਅਸੀਂ ਆਪਣੇ ਸਤਿਗੁਰਾਂ ਦੇ ਸਰੂਪ ਦਾ ਧਿਆਨ ਕਰਨਾ ਹੈ, ਜਿਨ੍ਹਾਂ ਨੇ ਸਾਨੂੰ ਮਾਲਕ ਦੀ ਭਗਤੀ ਦਾ ਸਾਧਨ ਅਤੇ ਮਾਰਗ ਦੱਸਿਆ ਹੈ।
ਜਿਸ ਵੇਲੇ ਸਿਮਰਨ ਨਾਲ ਸੁਰਤ ਤੀਸਰੇ ਤਿਲ ਵਿੱਚ ਇਕਾਗਰ ਹੁੰਦੀ ਹੈ ਔਰ ਧਿਆਨ ਨਾਲ ਤੀਸਰੇ ਤਿਲ ਵਿੱਚ ਠਹਿਰਦੀ ਹੈ, ਤਾਂ ਸਾਨੂੰ ਆਪਣੇ ਆਪ ਪਤਾ ਲੱਗ ਜਾਂਦਾ ਹੈ ਕਿ ਇਸ ਨੁਕਤੇ 'ਤੇ ਸਾਡੇ ਅੰਦਰੋਂ ਅੱਖਾਂ ਦੇ ਪਿੱਛੇ ਇੱਕ ਬੜੀ ਮਿੱਠੀ ਤੇ ਸੁਰੀਲੀ ਆਵਾਜ਼ ਆ ਰਹੀ ਹੈ। ਇਹ ਆਵਾਜ਼ ਮਾਲਕ ਦੀ ਦਰਗਾਹ ਤੋਂ ਉੱਠਦੀ ਹੈ। ਇਹ ਆਵਾਜ਼ ਹਰੇਕ ਮਨੁੱਖ ਦੇ ਅੰਦਰ ਹੈ। ਇੱਥੇ ਕਿਸੇ ਕੌਮ, ਮਜ਼ਹਬ ਜਾਂ ਦੇਸ਼ ਦਾ ਸਵਾਲ ਨਹੀਂ, ਭਾਵੇਂ ਹਿੰਦੂ ਹੋ ਕੇ ਅੰਦਰ ਜਾਈਏ ਜਾਂ ਸਿੱਖ, ਈਸਾਈ, ਮੁਸਲਮਾਨ ਹੋ ਕੇ ਅੰਦਰ ਜਾਈਏ, ਜਿਹੜਾ ਵੀ ਖੁਸ਼ਕਿਸਮਤ ਭਾਗਾਂ ਵਾਲਾ ਆਪਣੀ ਸੁਰਤ ਨੂੰ ਅੱਖਾਂ ਪਿੱਛੇ ਇਕਾਗਰ ਕਰਦਾ ਹੈ, ਉਸ ਦਾ ਖਿਆਲ ਆਪਣੇ ਆਪ ਉਸ ਆਵਾਜ਼ ਜਾਂ ਸ਼ਬਦ ਨਾਲ ਜੁੜ ਜਾਂਦਾ ਹੈ। ਉਸ ਦੀ ਸੁਰਤ ਸਰੀਰ ਨੂੰ ਖਾਲੀ ਕਰਕੇ ਤੀਸਰੇ ਤਿਲ ਵਿੱਚ ਇਕਾਗਰ ਹੋ ਜਾਂਦੀ ਹੈ ਤੇ ਸਰੀਰ ਸੁੰਨ ਹੋ ਜਾਂਦਾ ਹੈ। ਇਸ ਅਭਿਆਸ ਜਾਂ ਕਿਰਿਆ ਨੂੰ ਮਹਾਤਮਾ ਨੌ ਦੁਆਰੇ ਖਾਲੀ ਕਰਕੇ ਦਸਵੇਂ ਗਲੀ ਵਿੱਚ ਜਾਣਾ ਜਾਂ ਜੜ ਚੇਤਨ ਦੀ ਗੰਢ ਖੋਲ੍ਹਣਾ ਕਹਿੰਦੇ ਹਨ। ਤਾਂ ਦੋਸਤੋ, ਇਹ ਸੀ ਐਪੀਸੋਡ 9। ਤਾਂ ਅਗਰ ਵਧੀਆ ਲੱਗੇ ਤਾਂ ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਨਾ।